ਜੈ ਹਿੰਦ। ਮੇਰਾ ਨਾਮ ਮਨੋਹਰ ਸਿੰਘ ਸੈਣੀ, ਪ੍ਰਧਾਨ ਆਜ਼ਾਦ ਹਿੰਦ ਫੌਜ ਫਰੀਡਮ ਫਾਈਟਰ ਸਕਸੈਸਰ ਐਸੋਸੀਏਸ਼ਨ ਅਤੇ ਪੰਜਾਬ ਫਰੀਡਮ ਫਾਈਟਰ ਔਰਗਨਾਈਜੇਸ਼ਨ, ਸਾਂਝੇ ਤੌਰ ਤੇ ਅਸੀਂ ਨੇਤਾ ਜੀ ਦਾ 128ਵਾਂ ਜਨਮ ਦਿਨ ਮਨਾ ਰਹੇ ਹਾਂ। ਸਾਨੂੰ ਇੱਥੇ ਸਾਡੀ ਐਸੋਸੀਏਸ਼ਨ ਨੂੰ ਦੋਵਾਂ ਨੂੰ ਇੱਥੇ 60 ਸਾਲ ਹੋ ਗਏ ਆ, ਜਿਹੜੇ ਅਸੀਂ ਖੁਦ ਮਨਾਉਂਦੇ ਪਏ ਆ। ਸਾਡੇ ਮਾਂ ਪਿਓ ਤੋਂ ਸਾਨੂੰ ਸ਼ਕਤੀ ਮਿਲੀ ਸੀਗੀ, ਉਹ ਸਾਨੂੰ ਵਾਗਡੋਰ ਸੰਭਾਲ ਕੇ ਕਿ ਕਾਕਾ, ਇਹ ਕੰਮ ਹੋਣਾ ਚਾਹੀਦਾ ਹੈਗਾ। ਪਰ ਮੈਨੂੰ ਹੁਣ ਇੱਕ ਗੱਲ ਹੈ ਕਿ ਜਿਹੜੇ ਗਾਂਹ ਬੱਚੇ ਆ ਨਾ, ਉਹ ਕਿਸੇ ਨੂੰ ਦੇਸ਼ ਭਗਤੀ ਨਹੀਂ ਹੈਗੀ। ਉਹ ਕਹਿੰਦੇ ਵੀ ਲੁੱਟ ਖਾ, ਨਸ਼ੇ ਕਰੋ ਤੇ ਜੇ ਕਰੋ, ਮੌਜਾਂ ਕਰੋ। ਅਸੀਂ ਇੱਕੋ ਬੇਨਤੀ ਕਰਦੇ ਹਾਂ, ਨਸ਼ੇ ਘਟਣੇ ਚਾਹੀਦੇ ਆ। ਪੰਜਾਬ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ, ਸਭ ਗਵਰਨਮੈਂਟ ਆਈਆਂ, ਨਸ਼ਾ ਬੰਦ ਨਹੀਂ ਕਰ ਸਕੀਆਂ। ਤੇ ਇਹ ਜਿਹੜੀ 23 ਜਨਵਰੀ ਆ, ਇਹ ਨੈਸ਼ਨਲ ਹੌਲੀਡੇ ਡਿਕਲੇਅਰ ਹੋਣੀ ਚਾਹੀਦੀ ਹੈ। ਅਸੀਂ ਸੈਂਟਰਲ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ।
ਕਿੰਨੇ ਪਰਿਵਾਰਾਂ ਵੱਲੋਂ ਹਿੱਸਾ ਲਿੱਤਾ ਜਾਂਦਾ ਇੱਥੇ ਆ ਕੇ?
ਇਹ ਤਕਰੀਬਨ 100 ਪਰਿਵਾਰ ਸਾਡੇ ਕੋਲ ਇੱਥੇ ਆਉਂਦਾ ਜੀ।
ਸਰਕਾਰਾਂ ਵੱਲੋਂ ਕੋਈ ਉਪਰਾਲਾ ਕੀਤਾ ਜਾਂਦਾ?
ਕੋਈ ਸਰਕਾਰ ਵੱਲੋਂ ਉਪਰਾਲਾ ਨਹੀਂ ਜੀ, ਜੋ ਸਾਡੀ ਐਸੋਸੀਏਸ਼ਨ ਕਰਦੀ ਹੈ, ਕਰਦੀ ਹੈ। ਕੋਈ ਉਪਰਾਲਾ ਕਿਸੇ ਵੱਲੋਂ ਨਹੀਂ ਹੈਗਾ। ਸਾਡੀ ਇੱਕ ਹੋਰ ਐਸੋਸੀਏਸ਼ਨ ਗਈ ਸੀ ਡੀਸੀ ਸਾਹਿਬ ਕੋਲ, ਉਹ ਕਹਿੰਦੇ ਜੀ ਪੱਧਰ ਤੇ ਬਣਾਵਾਂਗੇ, ਕੋਈ ਨਹੀਂ। ਮੈਂ ਉਹਨਾਂ ਨੂੰ ਕਿਹਾ, ਉਹ ਗੱਲਾਂ ਹੀ ਹੁੰਦੀਆਂ ਉਹਨਾਂ ਦੀਆਂ।
ਲੱਗਦਾ ਨਹੀਂ 26 ਜਨਵਰੀ ਨੂੰ ਬੁਲਾ ਕੇ ਲੋਈ ਡੱਬਾ ਦੇ ਦਿੰਦੇ ਨੇ ਕਈ ਵਾਰ?
ਉਹ ਤੇ ਮੂੰਹ ਤੇ ਫਿਰ ਥੋੜਾ ਬਹੁਤਾ ਪੂੰਝ ਲੈ ਜੇ ਬੋਲਣ ਨਾ। ਪਰ ਅਸੀਂ ਲੋਈ ਤਾਂ ਲੈਣ ਜਾਂਦੇ ਆ, ਸਾਡੇ ਬਜ਼ੁਰਗਾਂ ਦਾ ਨਾਂ ਉੱਥੇ ਹੁੰਦਾ ਤੇ ਸਾਨੂੰ ਮਨ ਦੀ ਖੁਸ਼ੀ ਹੁੰਦੀ ਹੈ। ਜੈ ਹਿੰਦ।
ਮੇਰਾ ਨਾਮ ਗਿਆਨ ਸਿੰਘ ਸੱਗੂ, ਮੈਂ ਪੰਜਾਬ ਸਟੇਟ ਫਰੀਡਮ ਫਾਈਟਰ ਸਕਸੈਸਰ ਔਰਗਨਾਈਜੇਸ਼ਨ ਦਾ ਪ੍ਰਧਾਨ ਹਾਂ। ਅੱਜ ਅਸੀਂ ਇੱਥੇ ਸਾਰੇ ਫੈਮਿਲੀਜ਼ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ 128ਵਾਂ ਜਨਮ ਦਿਨ ਮਨਾਉਣ ਵਾਸਤੇ ਆਏ ਹਾਂ, ਜਿਹੜਾ ਕਿ ਪਿਛਲੇ 60 ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਆਜ਼ਾਦ ਹਿੰਦ ਸਕਸੈਸਰ ਫਰੀਡਮ ਫਾਈਟਰ ਔਰਗਨਾਈਜੇਸ਼ਨ ਜਿਹੜੀ ਆ, ਪਿਛਲੇ 60 ਸਾਲ ਤੋਂ ਮਨਾ ਰਹੀ ਹੈ। ਪਹਿਲਾਂ ਸਾਡੇ ਬਜ਼ੁਰਗ ਮਨਾਉਂਦੇ ਹੁੰਦੇ ਸੀ, ਹੁਣ ਇਹ 30 ਕੁ ਸਾਲ ਤੋਂ ਅਸੀਂ ਸ਼ੁਰੂ ਕੀਤਾ, ਕਿਉਂਕਿ ਇਹ ਨੇਤਾ ਜੀ ਉਹ ਹਨ ਜਿਨ੍ਹਾਂ ਨੇ ਜਨਰਲ ਮੋਹਨ ਸਿੰਘ ਤੇ ਰਾਸ ਬਿਹਾਰੀ ਬੋਸ ਦੇ ਨਾਲ ਰਲ ਕੇ ਇਹ ਆਈਐਨਏ ਦੀ ਸਥਾਪਨਾ ਕੀਤੀ ਸੀ। ਇਹ ਉਹ ਸਨ ਨੇਤਾ ਜੀ ਜਿਹੜੇ ਇੱਕ ਉਸ ਜ਼ਮਾਨੇ 'ਚ ਆਈਸੀਐਸ ਹੁੰਦੇ ਸਨ, ਆਈਸੀਐਸ ਸਨ। ਸਭ ਤੋਂ ਪਹਿਲਾਂ ਇਹਨਾਂ ਨੇ ਗੌਰਮੈਂਟ ਦੀ ਨੌਕਰੀ ਕੀਤੀ, ਫਿਰ ਇਹ ਕਲਕੱਤੇ ਦੇ ਮੇਅਰ ਵੀ ਰਹੇ। ਲੋਕਲ ਲੈਵਲ ਤੇ ਪਹਿਲਾਂ ਪੋਲਿਟਿਕਸ ਸ਼ੁਰੂ ਕੀਤੀ। ਉਸ ਦੌਰਾਨ ਇਹਨਾਂ ਦੇ ਮਨ 'ਚ ਦੇਸ਼ ਦਾ ਪਿਆਰ ਜਾਗਿਆ। ਇੱਥੋਂ ਚਲੇ ਗਏ, ਫਿਰ ਬਰਲਿਨ ਗਏ, ਸਿੰਗਾਪੁਰ ਗਏ, ਉੱਥੇ ਜਾ ਕੇ ਆਈਐਨਏ ਦੀ, ਜਨਰਲ ਮੋਹਨ ਸਿੰਘ ਜੀ ਤੇ ਰਾਸ ਬਿਹਾਰੀ ਬੋਸ ਜੀ ਨੂੰ ਨਾਲ ਲੈ ਕੇ ਆਈਐਨਏ ਦੀ ਸਥਾਪਨਾ ਕੀਤੀ। ਜਿੰਨੀਆਂ ਵੀ ਸਾਡੀਆਂ ਫਰੀਡਮ ਮੂਵਮੈਂਟਸ ਹੋਈਆਂ ਹਨ, ਉਹਦੇ 'ਚ ਆਈਐਨਏ ਦਾ ਬਹੁਤ ਹੀ ਅਹਿਮ ਯੋਗਦਾਨ ਹੈ। ਇੱਕ ਨੰਬਰ ਤੇ ਇਹ ਮੂਵਮੈਂਟ ਹੈ। ਅਗਰ ਆਈਐਨਏ ਨਾ ਹੁੰਦੀ ਤੇ ਸ਼ਾਇਦ ਸਟਰਗਲ ਜਿਹੜੀ ਹੋਰ ਲੇਟ ਹੋ ਜਾਂਦੀ। ਇਸ ਕਰਕੇ ਸਾਨੂੰ ਜਿਹੜਾ ਹੈ ਨਾ ਨੇਤਾ ਜੀ ਦਾ ਜਨਮ ਦਿਨ ਹਰ ਸਾਲ ਸਰਕਾਰ ਨੂੰ ਚਾਹੀਦਾ ਕਿ ਸਰਕਾਰੀ ਤੌਰ ਤੇ ਹਰ ਜ਼ਿਲ੍ਹੇ 'ਚ ਮਨਾਇਆ ਜਾਵੇ ਔਰ ਸਾਰੇ ਦੇਸ਼ ਭਗਤਾਂ ਦੇ ਪਰਿਵਾਰਾਂ ਨੂੰ ਉੱਥੇ ਬੁਲਾਇਆ ਜਾਵੇ। ਹੋਰ ਇੰਨੇ ਡੇ ਮਨਾਉਂਦੇ ਨੇ, ਪਰ ਇਹ ਅਸੀਂ ਐਸੋਸੀਏਸ਼ਨਾਂ ਵੱਲੋਂ ਵੀ ਮਨਾਇਆ ਜਾਂਦਾ ਹੈ। ਸਰਕਾਰ ਜਿਹੜੀ ਹੈ ਬਿਲਕੁਲ ਹੀ ਅਣਦੇਖੀ ਕਰਦੀ ਹੈ। ਇਹ ਹੁਣ 26 ਜਨਵਰੀ ਦੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਫਾਰਮੈਲਿਟੀ ਪੂਰੀ ਕਰਦੇ ਨੇ, ਉਹ ਕਰਨੀ ਪੈਂਦੀ ਹੈ ਇਹਨਾਂ ਨੂੰ। ਅਸੀਂ ਤੇ ਉੱਥੇ ਜਾਂਦੇ ਝੰਡੇ ਨੂੰ ਸਲਾਮੀ ਦੇਣ, ਅਸੀਂ ਲੋਈ ਲੈਣ ਨਹੀਂ ਜਾਂਦੇ, ਬੇਸ਼ੱਕ ਸਾਨੂੰ ਨਾ ਦੇਣ, ਅਸੀਂ ਉੱਥੇ ਝੰਡੇ ਨੂੰ ਸਲਾਮੀ ਦੇਣ ਜਾਣਾ ਹੀ ਜਾਣਾ ਆ, ਜੋ ਮਰਜ਼ੀ ਕਰ ਲੈਣ। ਜੇ 13 ਅਪ੍ਰੈਲ ਨੂੰ ਉੱਥੇ ਮਨਾਇਆ ਜਾਂਦਾ, ਉਹ ਵੀ ਇੱਕ ਫਾਰਮੈਲਿਟੀ ਹੁੰਦੀ ਹੈ। ਅੱਜ ਕੀ ਆ, ਨੇਤਾ ਜੀ ਦੀ ਕਲਪਨਾ ਸੀ, ਨੇਤਾ ਜੀ ਨੇ ਐਸੇ ਭਾਰਤ ਦੀ ਸਿਰਜਣਾ ਕੀਤੀ ਸੀ ਜਿੱਥੇ ਹਰ ਮਨੁੱਖ ਨੂੰ ਬਰਾਬਰੀ ਮਿਲੇ, ਹਰ ਮਨੁੱਖ ਨੂੰ ਰੋਟੀ ਮਿਲੇ, ਹਰ ਮਨੁੱਖ ਨੂੰ ਰੁਜ਼ਗਾਰ ਮਿਲੇ, ਹਰ ਗਰੀਬ ਦਾ ਬੱਚਾ ਵੀ ਹਾਇਰ ਐਜੂਕੇਸ਼ਨ ਲੈ ਸਕੇ, ਗਰੀਬ ਦਾ ਬੱਚਾ ਵੀ ਇੱਕ ਚੰਗੇ ਘਰ 'ਚ ਰਹਿ ਸਕੇ। ਅੱਜ ਦੇਸ਼ ਦੇ ਅੰਦਰ ਭੇਦਭਾਵ ਹੋ ਰਿਹਾ ਹੈ, ਅਮੀਰ ਅਮੀਰ ਹੋ ਰਿਹਾ ਹੈ, ਗਰੀਬ ਵਿਚਾਰੇ ਕੋਲ ਖਾਣ ਵਾਸਤੇ ਇੱਕ ਚੌਲ ਦਾ ਦਾਣਾ ਵੀ ਨਹੀਂ ਹੈ, ਇੱਕ ਨੂੰ ਪਤਾ ਹੀ ਨਹੀਂ ਹੈ ਕਿੰਨੀ ਪ੍ਰਾਪਰਟੀ ਹੈ, ਇੱਕ ਵਿਚਾਰਾ ਇੱਕ ਕੁੱਲੀ ਬਣਾਉਣ ਵਾਸਤੇ ਵੀ ਤਰਸਦਾ ਪਿਆ। ਐਸੇ ਆਜ਼ਾਦ ਭਾਰਤ ਦੀ ਕਲਪਨਾ ਨੇਤਾ ਜੀ ਨੇ ਨਹੀਂ ਕੀਤੀ ਸੀ। ਸਾਡਾ ਫਰਜ਼ ਬਣਦਾ, ਅਸੀਂ ਸਾਰੇ ਰਲ ਕੇ ਐਸੇ ਆਜ਼ਾਦ ਭਾਰਤ ਦੀ ਸਿਰਜਣਾ ਕਰੀਏ ਜਿੱਥੇ ਹਰ ਮਨੁੱਖ ਨੂੰ ਆਦਰ ਮਾਣ ਮਿਲੇ, ਇੱਜ਼ਤ ਮਿਲੇ, ਭ੍ਰਿਸ਼ਟਾਚਾਰ ਦੂਰ ਹੋਵੇ। ਅੱਜ ਵੀ ਦੇਸ਼ ਗੁਲਾਮ ਹੈ। ਅਸੀਂ ਚਾਹੁੰਦੇ ਹਾਂ ਦੇਸ਼ ਦੇ ਵਿੱਚੋਂ ਸਮਾਜਿਕ ਬੁਰਾਈਆਂ ਦਾ ਖਾਤਮਾ ਕਰਨਾ ਹੈ। ਇੰਨੀਆਂ ਕੁ ਸਮਾਜਿਕ ਬੁਰਾਈਆਂ ਹਨ, ਕਿਤੇ ਦਾਜ ਦੀ ਆ, ਕਿਤੇ ਭਰੂਣ ਹੱਤਿਆ ਆ, ਕਿਤੇ ਨਸ਼ੇ ਆ। ਉਸ ਜ਼ਮਾਨੇ ਦੇ ਵਿੱਚ ਦੇਸ਼ ਪਿਆਰ ਦੀਆਂ ਫਿਲਮਾਂ ਬਣਦੀਆਂ ਸਨ। ਸਰਕਾਰਾਂ ਨੇ ਕਦੀ ਵੀ ਦੇਸ਼ ਭਗਤੀ ਦੀਆਂ, ਦੇਸ਼ ਪਿਆਰ ਦੀਆਂ ਫਿਲਮਾਂ ਨੂੰ ਨਹੀਂ ਆਪਣਾ ਉਤਸ਼ਾਹਿਤ ਕੀਤਾ। ਅਸੀਂ ਚਾਹੁੰਦੇ ਹਾਂ ਨੌਜਵਾਨਾਂ ਨੂੰ ਦੇਸ਼ ਪਿਆਰ ਦੀਆਂ ਫਿਲਮਾਂ ਦਿਖਾਈਆਂ ਜਾਣ। ਉਸ ਜ਼ਮਾਨੇ ਦੇ ਨੌਜਵਾਨ ਸੀ, ਉਹ ਜੇਲ੍ਹਾਂ 'ਚ ਜਾਂਦੇ ਸੀ ਦੇਸ਼ ਦੀ ਆਜ਼ਾਦੀ ਵਾਸਤੇ। ਅੱਜ ਸਰਕਾਰ ਵੱਲੋਂ ਕੋਈ ਦੇਸ਼ ਪਿਆਰ ਵਾਸਤੇ ਕੋਈ ਹੈ ਹੀ ਨਹੀਂ, ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ।
ਲੱਗਦਾ ਨਹੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੇਤਾ ਜੀ ਨੂੰ ਭੁੱਲਦੀ ਜਾ ਰਹੀ ਹੈ?
ਭੁੱਲਦੀ ਜਾ ਰਹੀ ਹੈ, ਸਰਕਾਰਾਂ ਦੀ ਅਣਗਹਿਲੀ ਹੈ ਜੀ। ਸਰਕਾਰਾਂ ਕਿਉਂ ਨਹੀਂ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੀਆਂ? ਜਦੋਂ ਬੰਦਾ ਵਿਹਲਾ ਹੁੰਦਾ, ਉਹ ਕਈ ਤਰ੍ਹਾਂ ਦੇ ਇੱਧਰ ਉੱਧਰ ਫਿਰਦਾ ਆ, ਮਾੜੀਆਂ ਸੰਗਤ 'ਚ ਪੈ ਜਾਂਦਾ। ਅਗਰ ਉਹਨੂੰ ਰੁਜ਼ਗਾਰ ਤੇ ਲਾਓ, ਸਰਕਾਰੀ ਨੌਕਰੀਆਂ ਨਹੀਂ ਹੈਗੀਆਂ, ਉਹਨਾਂ ਨੂੰ ਕੋਈ ਕਾਰੋਬਾਰ ਕਰਨ ਵਾਸਤੇ ਕੋਈ ਬੂਥ ਦਿਓ, ਕੋਈ ਦੁਕਾਨਾਂ ਦਿਓ, ਕੋਈ ਕਰਜ਼ੇ ਦਿਓ, ਕੰਮ ਕਰਨ। ਉਹ ਵਿਹਲੇ ਬੈਠੇ ਨੇ, ਕੀ ਕਰਨਗੇ? ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਦੇਸ਼ ਦੇ ਅੰਦਰੋਂ ਬੇਰੁਜ਼ਗਾਰੀ ਦੂਰ ਕੀਤੀ ਜਾਵੇ, ਤਾਂ ਕਿ ਲੋਕਾਂ ਦਾ ਧਿਆਨ ਆਪਣੇ ਰੁਜ਼ਗਾਰ ਵੱਲ ਲੱਗ ਜਾਏ, ਲੋਕੀ ਨਸ਼ਿਆਂ ਤੋਂ ਦੂਰ ਹੋ ਜਾਣ। ਨਸ਼ੇ ਇਹਨਾਂ ਨੇ ਕੀ ਦੂਰ ਕਰਨੇ? ਇੱਕ ਡੋਰ ਆ, ਚਾਈਨਾ ਡੋਰ ਆ, ਸ਼ਰੇਆਮ ਉੱਡਣ ਡਈ ਆ, 5 ਮਿੰਟ 'ਚ ਦੂਰ ਹੁੰਦੀ ਆ। ਉਹਨੂੰ ਪੁੱਛੋ ਵੀ ਇਹ ਕਿੱਥੋਂ ਲੈ ਕੇ ਆਇਆ, ਚੱਲ ਉੱਥੇ ਜਿੱਥੋਂ ਲੈ ਕੇ ਆਇਆ, 5 ਮਿੰਟ 'ਚ ਦੂਰ ਹੁੰਦੀ ਆ। ਇਹ ਡੋਰ ਨਹੀਂ ਦੂਰ ਕਰ ਸਕੇ, ਇਹਨਾਂ ਨਸ਼ੇ ਕਿੱਥੋਂ ਦੂਰ ਕਰਨੇ ਆ? ਸੋ ਮੈਂ ਇਹ ਪ੍ਰਣ ਕਰਦਾ ਅੱਜ ਦੇ ਦਿਨ, ਮੇਰੇ ਸਾਥੀ ਨਾਲ ਆਏ ਹਨ, ਸੁਰਿੰਦਰ ਸਿੰਘ ਹੂਜਾ ਹਨ, ਕਰਮਜੀਤ ਸਿੰਘ ਕੇਪੀ ਹਨ, ਸਾਰੇ ਹੀ ਆਪਣਾ ਦੇਸ਼ ਭਗਤਾਂ ਦੇ ਪਰਿਵਾਰ ਆਏ ਹਨ। ਅਸੀਂ ਇੱਥੇ ਹਰ ਸਾਲ ਆਉਂਦੇ ਹਾਂ, ਕਿਉਂਕਿ ਸਾਨੂੰ ਇਹ ਜਿਹੜਾ ਨਾ ਖੂਨ ਦੇ ਵਿੱਚ ਸਾਡੇ ਦੇਸ਼ ਭਗਤੀ ਆ। ਇਸ ਕਰਕੇ ਅਸੀਂ ਤੇ ਜਦ ਤੱਕ ਸਾਡੇ ਜਾਨ ਹੈ, ਅਸੀਂ ਇੱਥੇ ਆਉਂਦੇ ਰਹਿਣਾ ਆ, ਨੇਤਾ ਜੀ ਨੂੰ ਸਲਾਮੀ ਦਿੰਦੇ ਰਹਿਣਾ। ਜੈ ਹਿੰਦ, ਜੈ।